ਬਾਹਲੀ ਹੋਈ ਪਈ ਆ ਯਾਰ ਭੈਣ ਦੇ ਯਾਰ, ਬਾਹਲੇ ਫਿਰਦੇ ਹੈਗੇ ਬਾਈ ਵੀ। ਆਹ ਫਿਰਦਾ ਸਮਾਨ ਵਾਲਾ। ਲੋਹਗੜ੍ਹ ਖਰੀਦਦੇ ਆ ਬਾਈ ਤੁਸੀਂ ਲੋਹਗੜ੍ਹ? ਇੱਕ ਹੋ ਫਿਰਦਾ ਸੇਵੀਆਂ ਵਾਲਾ। ਭੈਣ ਦੇ ਯਾਰ ਦਾ ਆਪਣਾ ਕੰਮ ਚੱਲ ਨਹੀਂ ਰਿਹਾ ਯਾਰ। ਕੰਜਰ ਦਾ ਟਾਇਰ ਵੀ ਜਮਾ ਪੈਂਚਰ ਹੋ ਗਿਆ ਤੇ ਹਾਲਾਤ ਮਾੜੇ ਹੋਏ ਪਏ ਆ ਯਾਰ। ਆਹ ਵੀ ਟੁੱਟਿਆ ਪਿਆਗਾ। ਕੰਮ ਆਪਣਾ ਤਾਂ ਜਮਾ ਗਰੀਬੀ ਦਾ ਵਿੱਚ ਹੀ ਹੈਗਾ। ਚੱਲ ਚੱਲਦੇ ਆ ਯਾਰ, ਦਮ ਬਹੁਤ ਲੈ ਲਿਆ। ਲੋਹਾ ਵੇਚ, ਗੱਤਾ ਵੇਚ, ਕਬਾੜ ਵੇਚ, ਖਾਲੀ ਬੋਤਲਾਂ ਵੇਚ ਭਾਈ। ਕੰਜਰ ਦੀ ਬਾਜ ਯਾਰ ਦੂਰ ਜਾਂਦੀ ਨਹੀਂ ਘਰਾਂ 'ਚ। ਮਾਈਕ ਲਾਉਣਾ ਪਊਗਾ ਇਹਨੂੰ, ਚਲਾਉਣ ਦੇ ਯਾਰ, ਇਹਦੇ ਨਾਲ ਬਾਜ ਜਾਊਗੀ ਵਧੀਆ ਗਾਹਾਂ।
Power on. ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਪਤਾ ਨਹੀਂ ਬੋਣੀ ਵੀ ਨਹੀਂ ਹੋਈ ਸਵੇਰ ਦੀ, ਕੋਈ ਮਿਲੂ ਕੇ ਨਹੀਂ।
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਆ ਬੈਠਾ ਯਾਰ ਬਾਈ, ਇਹਨੂੰ ਪੁੱਛਣ ਦੇ ਕਬਾੜ ਹੋਊ ਇਹਦੇ ਕੋਲ। ਹੋਰ ਬਾਈ ਕਿਵੇਂ ਆ?
ਵਧੀਆ ਵਧੀਆ, ਤੂੰ ਸੁਣਾ।
ਠੀਕ ਆ ਬਾਈ। ਕਬਾੜ ਕਬੂੜ ਪਿਆ ਯਾਰ?
ਕਬਾੜ ਤਾਂ ਹੈਗਾ ਯਾਰ ਮੇਰਾ, ਮੈਂ ਤਾਂ ਪੱਕੇ ਬੰਦੇ ਨੂੰ ਵੇਚਦਾ ਯਾਰ ਕਬਾੜ।
ਦੇਖ ਲਾ ਵੀਰ ਬਣ ਕੇ ਯਾਰ, ਗਰੀਬ ਬੰਦੇ ਆ ਯਾਰ, ਬੌਣੀ ਨਹੀਂ ਹੋਈ ਸਵੇਰ ਦੀ।
ਨਾ ਨਾ ਯਾਰ, ਇਹ ਤੱਕੜਿਆਂ ਤੁੱਕੜਿਆਂ 'ਚ ਬਾਹਲਾ ਫਰਕ ਹੁੰਦਾ ਯਾਰ, ਆਹ ਨਹੀਂ ਮੈਂ ਤਾਂ ਵੇਚਦਾ।
ਨਹੀਂ ਬਾਈ ਯਾਰ, ਤੇਰੇ ਸਾਹਮਣੇ ਤੋਲਾਂਗੇ ਯਾਰ, ਕੋਈ ਫਰਕ ਨਹੀਂ ਤੱਕੜੀਆਂ 'ਚ। ਵੀਰ ਬਣ ਕੇ ਆ ਜਾ ਯਾਰ, ਦਿਖਾ ਦੇ ਕਬਾੜ, ਲੈ ਜਾਂਗੇ ਯਾਰ, ਦੋ ਰੁਪਏ ਬਣ ਜਾਣਗੇ ਗਰੀਬ ਨੂੰ।
ਨਾ ਯਾਰ, ਤੱਕੜਿਆਂ 'ਚ ਬਾਹਲਾ ਫਰਕ ਹੁੰਦਾ ਯਾਰ।
ਨਹੀਂ ਬਾਈ, ਤੇਰੇ ਸਾਹਮਣੇ ਹੀ ਤੋਲਾਂਗੇ ਯਾਰ, ਤੂੰ ਆਪ ਦੇਖ ਲਈ ਯਾਰ ਤੱਕੜੀ। ਜੇ ਤੇਰੇ ਕੋਲੇ ਕੋਈ ਘਰ ਦੀ ਤੱਕੜੀ ਆ ਤਾਂ ਤੂੰ ਉਹ ਲਿਆਈ ਯਾਰ, ਉਹਦੇ 'ਚ ਤੋਲ ਦਾਂਗੇ। ਆ ਜਾ ਯਾਰ ਬਾਈ ਬਣ ਕੇ ਯਾਰ।
ਚੱਲ ਮੈਂ ਲਿਆਉਣਾ ਮੈਂ।
ਹੋਰ ਇੱਧਰ ਹੀ ਪਿਆ ਬਾਈ?
ਇੱਧਰ ਹੀ ਪਿਆ, ਇੱਧਰ ਹੀ ਆ।
ਲਿਆ ਯਾਰ ਬਾਈ, ਮੈਂ ਖੜਾ ਯਾਰ, ਬਾਹਲੀ ਗਰਮੀ ਹੋਈ ਪਈ ਐ ਇੱਕ ਤਾਂ।
ਹੋਰ ਗਰਮੀ ਤਾਂ ਹੈਗੀ ਆ। ਇੱਕ ਯਾਰ ਬੋਤਲਾਂ ਦਾ ਅੱਡ ਲ- ਲੱਗਦਾ ਹੋਊ ਰੇਟ, ਤੇ ਰਬੜ ਦਾ ਅੱਡ ਲੱਗਦਾ ਹੋਊ।
ਬਾਈ ਯਾਰ ਸਾਰਾ ਸਮਾਨ ਤੁਹਾਨੂੰ ਮੈਂ ਤੈਨੂੰ ਦੱਸ ਦਿੰਦਾ, ਤੂੰ ਸਮਾਨ ਦਿਖਾ ਕੀ ਕੀ ਹੈਗਾ। ਆਪਾਂ ਯਾਰ ਐ ਨਹੀਂ ਠੱਗੀ ਨਹੀਂ ਮਾਰਦੇ ਹੈਗੇ, ਆਪਾਂ ਤੇਰੇ ਸਾਹਮਣੇ ਤੋਲਾਂਗੇ, ਆਪਾਂ ਤੈਨੂੰ ਦਿਖਾ ਕੇ ਸਮਾਨ ਤੇਰਾ। ਦੇਖ ਵੀਰ ਮੇਰਿਆ, ਇਹੋ ਜਿਹੇ ਸਮਾਨ ਦਾ ਤਾਂ ਤੇਰਾ ਵਿਕਦਾ ਨਹੀਂ ਹੈਗਾ। ਆਹ ਚੀਜ਼ਾਂ ਤਾਂ ਰਾਵੜ ਨਹੀਂ ਬਾਈ ਯਾਰ, ਇਹ ਗਾਹਾਂ ਵਿਕਦੀ ਨਹੀਂ ਜਿਹੜੀ ਚੀਜ਼ ਸਾਡੀ ਹਨਾ, ਉਹ ਜਿਹੜੀ ਜਿਹੜੀ ਚੀਜ਼ ਆ ਦੇਖ ਬਾਈ ਯਾਰ, ਆ ਉਹੀ ਹੁੰਦਾ ਯਾਰ, ਇਹ ਤਾਂ ਰੱਦੀ ਮਾਲ ਹੁੰਦਾਗਾ, ਇਹ ਗਾਹਾਂ ਵਿਕਦਾ ਨਹੀਂ, ਇਹ ਕੰਮ ਨਹੀਂ ਆਉਂਦਾ ਕੋਈ।
ਕਿਉਂ, ਇਹਨੂੰ ਕੀ ਹੋਇਆ? ਇਹ ਤਾਂ ਰਬੜ ਆ ਪਤੰਦਰਾ, ਆਹ ਤਾਂ ਵਿਕੂ। ਆਹ ਬੋਤਲਾਂ ਦੇ ਢੱਕਣ ਦਾ ਵਿਕਣਗੇ ਪਤੰਦਰਾ। ਓਏ ਨਾ ਨਾ, ਇਹਦੇ ਸਾਬਣ ਸੂਬਣ ਧਰੀ ਜਾਂਦੀ ਆ ਤੇਰੀ।
ਆ ਬਾਈ ਜਿਹੜਾ ਤੇਰਾ ਸਮਾਨ ਹੈਗਾਗਾ, ਇਹਦਾ ਰੇਟ ਲਾ ਦੂੰਗਾ ਮੈਂ। ਸਿਲਵਰ ਤਾਂ ਨਹੀਂ ਹੈਗਾ ਬਾਈ ਵਿੱਚ? ਜੇ ਸਿਲਵਰ ਹੁੰਦਾ ਉਹਦਾ ਅੱਡ ਰੇਟ ਲੱਗ ਜਾਂਦਾ। ਆ ਮਾੜਾ ਜਿਹਾ ਲੋਹਾ ਤੇਰਾ ਯਾਰ,
ਰਬੜ ਤਾਂ ਨਹੀਂ। ਚੱਲ।
ਇਹ ਤਾਂ ਬਾਰਾਂ ਕੁ ਰੁਪਈਏ ਆ ਲੋਹਾ।
ਬਾਰਾਂ ਰੁਪਏ ਯਾਰ।
ਹਾਂ, ਬਾਰਾਂ ਰੁਪਈਏ ਆ ਬਾਈ। ਭਾਰੀ ਲੋਹੇ ਦਾ ਰੇਟ ਜ਼ਿਆਦਾ ਗਾ, ਹਲਕੇ ਲੋਹੇ ਦਾ ਰੇਟ ਘੱਟ ਹੈਗਾ।
ਅੱਛਾ ਯਾਰ।
ਉਹ ਕਿੱਥੇ ਅੜ ਗਈ ਵਿੱਚ?
ਪਤੰਦਰਾ, ਮੈਨੂੰ ਲੱਗਦਾ ਕਿਹੜਾ ਸੌਦਾ ਮਾਰੇਗਾ, ਤੇਰੀਆਂ ਤਾਂ ਪਹਿਲੀ ਜੰਜੀਰਾਂ ਅੜਨ ਲੱਗ ਗਈਆਂ।
ਉਹ ਬਾਈ ਯਾਰ, ਤੈਨੂੰ ਦੱਸੀ ਤਾਂ ਜਾਂਦੇ ਆ ਯਾਰ, ਗਰੀਬ ਬੰਦੇ ਆ ਯਾਰ, ਜਿੰਨਾ ਕੁ ਹੱਥ ਨੂੰ ਦਿਹਾੜੀ ਪੈ ਜਾਂਦੀ ਆ ਯਾਰ। ਤਾਈਓ ਤੈਨੂੰ ਆਖਿਆ ਬਾਈ ਬਣ ਕੇ ਯਾਰ, ਕਬਾੜ ਹੈਗਾ ਤਾਂ ਦੇ ਦੇ ਯਾਰ, ਬੌਣੀ ਨਹੀਂ ਹੋਈ ਸਵੇਰ ਦੀ। ਆਹ ਦੇਖ ਲੈ ਬਾਈ, ਤੱਕੜੀ ਚੈੱਕ ਕਰ ਲੈ ਪਹਿਲਾਂ, ਇੱਕੋ ਜੀ ਆ ਨਾ? ਠੀਕ ਆ, ਸਹੀ ਆ?
ਠੀਕ ਆ, ਠੀਕ ਆ, ਠੀਕ ਆ।
ਆਹ ਤਾਂ ਤੇਰੀਆਂ ਬਾਈ ਛੇ ਰੁਪਏ ਲੱਗਣਗੀਆਂ, ਆਹ ਬੋਤਲਾਂ ਤਾਂ ਜਿਹੜੀਆਂ ਹੈਗੀਆਂ ਸਪਰੇਅ ਵਾਲੀਆਂ।
ਛੇ ਉਹ ਛੇ ਰੁਪਏ ਯਾਰ।
ਬਾਈ ਇਹਨਾਂ ਦਾ ਰੇਟ ਇੰਨਾ ਕੀ ਆ ਯਾਰ, ਆਹ ਸਪਰੇਅ ਵਾਲੀਆਂ ਬੋਤਲਾਂ ਦਾ ਤਾਂ। ਆਹ ਤਾਂ ਤੇਰਾ ਇਹਨਾਂ ਦਾ ਜਮੀ ਘੱਟ ਆ, ਤਾਂ ਤਿੰਨ ਕੁ ਰੁਪਏ ਲੱਗਦੀਆਂ ਨੇ।
ਬਾਹਲਾ ਘੱਟ ਰੇਟ ਲਾਈ ਜਾਂਦਾ, ਬਾਹਲਾ ਘੱਟ ਲਾਈ ਜਾਂਦਾ ਪਤੰਦਰਾ।
ਬਾਈ ਯਾਰ, ਰੇਟ ਇਹਨਾਂ ਦਾ ਇੰਨਾ ਕੀ ਹੈਗਾ। ਆਹ ਤੇਰੀਆਂ ਅੱਡ ਲਾ ਦਾਂਗੇ, ਆਹ ਵੀ ਇਹਦੇ ਚ ਹੀ ਆਜੂ।
ਆਹ ਤਾਂ ਮਹਿੰਗੀ ਲੈ ਕੇ ਆਂਦਾ ਸੀ ਮੈਂ ਟੂਟੀ ਜੀ ਤਾਂ।
ਉਹ ਬਾਈ ਇਹੀ ਰੇਟ ਹੈਗਾ ਇਹਦਾ ਯਾਰ। ਆਹ ਦੇਖ ਲੈਂਦੇ ਆ ਤੋਲ ਕੇ, ਇਹ ਤਾਂ ਕਿਲੋ ਤੋਂ ਵੀ ਘੱਟ ਹੈਗਾ।
ਮੈਨੂੰ ਲੱਗਦਾ ਸਾਰੀਆਂ
ਚੱਲ ਯਾਰ, ਆ ਵੀ ਵਿੱਚ ਹੀ ਤੋਲ ਲੈਨੇ ਆ, ਹੋਰ ਕੀ ਆ ਫਿਰ।
ਸਾਰੀਆਂ ਹੀ ਨਾ ਧਰਨੀਆਂ ਪੈ ਜਾਣ ਮੈਨੂੰ ਤਾਂ ਲੱਗਦਾ ਕਿੱਲੋ ਚ।
ਬੌਣੀ ਨਹੀਂ ਹੋਈ ਬਾਈ ਸਵੇਰ ਦੀ ਯਾਰ। ਤੁਹਾਡੇ ਪਿੰਡ 'ਚ ਯਾਰ ਕਬਾੜ ਬਾਹਲਾ ਘੱਟ ਆ, ਸਾਰੇ ਪਿੰਡ 'ਚ ਗੇੜਾ ਦੇਤਾ ਯਾਰ।
ਉਹ ਪੱਕੇ ਬੰਦਿਆਂ ਨੂੰ ਵੇਚਦੇ ਆ ਸਾਡੇ ਪਿੰਡ ਵਾਲੇ ਕਬਾੜ।
ਉਹ ਬਾਈ ਪੱਕੇ ਯਾਰ, ਜੇ ਤੁਸੀਂ ਹੁਣ ਸਾਨੂੰ ਵੇਚਣ ਲੱਗੋਗੇ ਫੇਰ ਹੀ ਯਾਰ ਗਾਹਕ ਬਣਦਾ ਹੁੰਦਾ। ਹਜੇ ਵੀ ਵੱਧ ਆ ਬਾਈ ਉਧਰ। ਉਹ ਜੰਜੀਰ ਜੀ ਅੜੀ ਪਈ ਆ ਯਾਰ।
ਤੱਕੜੀ ਤੁੱਕੜੀ ਤਾਂ ਨਹੀਂ ਫਰਕ ਪਤੰਦਰਾ?
ਓਏ ਨਾ ਨਾ ਬਾਈ, ਕੋਈ ਫਰਕ ਨਹੀਂ ਯਾਰ, ਤੇਰੇ ਸਾਹਮਣੇ ਉਹ ਕੀਤਾਗਾ। ਇਹਦੇ 'ਚ ਆ ਵੀ ਸਾਰਾ ਸਮਾਨ ਵਿੱਚ ਹੀ ਲਾ ਦਿੰਨੇ ਆ, ਚੱਲ ਯਾਰ ਕਿਲੋ ਹੋਊਗਾ।
ਕਿੱਲੇ ਨਹੀਂ ਬਣਨ ਚਾਹੁੰਦਾ ਪਤੰਦਰਾ। ਦੇਖ ਲਾ ਯਾਰ, ਇਹਦਾ ਕਿਵੇਂ ਲਾਏਗਾ ਫਿਰ?
ਇਹਨੂੰ ਵੀ ਦੇਖ ਲੈਨੇ ਆ ਬਾਈ ਕਿਹੜੀਆਂ ਬੋਤਲਾਂ ਇਹਦੇ 'ਚ ਯਾਰ।
ਉਹ ਲੋ- ਲੋਹਾ ਕਿਉਂ ਸਿੱਟੀ ਜਾਂਦਾ ਪਤੰਦਰਾ?
ਉਹ ਬਾਈ ਵਿੱਚ ਹੀ ਆ ਇਹਦੇ, ਉਹ ਰੇਟ ਇਹ ਤਾਂ ਯਾਰ ਥੋੜਾ ਜਿਹਾ ਲੋਹਾ ਬਾਈ ਯਾਰ, ਆਹ ਦੇਖ ਲੈ ਕਿੰਨਾ ਕੁ ਲੋਹਾ ਇਹਦਾ।
ਲੋਹੇ ਦਾ ਤਾਂ ਅੱਡ ਰੇਟ ਲਾਏਗਾ।
ਇਹ ਤੇਰੇ ਵਿੱਚ ਤਾਂ ਆਪਾਂ ਯਾਰ ਕੀਤਾਗਾ, ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਤੇਰਾ ਇਹ ਸਾਰਾ ਇਹਦੇ ਨਾਲ ਹੀ ਕਿਲੋ ਵਜਨ ਹੋਇਆਗਾ। ਆਹ ਤੇਰਾ ਜੋਖ ਲੈਨੇ ਆ ਕਿ ਕਿੰਨਾ ਬਣਦਾਗਾ।
ਕੱਟੀ ਕੋਈ ਦੇਖ ਲੈਨੇ ਆ ਯਾਰ ਕੀ ਕੁਛ ਆ ਇਹਦੇ ਚ।
ਉਹ ਇਹਦੇ 'ਚ ਵੱਡੇ ਡੱਬੇ ਆ ਬਾਬੇ ਯਾਰ।
ਆਹ ਤੇਰੇ ਲੀਟਰ ਇਹ ਕੀ ਕੰਮ ਦੇ ਹੋਣਗੇ ਬਈ ਯਾਰ?
ਉਹ ਇਹਦਾ ਵੱਢ ਵੁੱਢ ਕੇ ਸਾਡੇ ਘਰ ਦੇ ਵੇਚਣ ਨਹੀਂ ਦਿੰਦੇ ਸੀ ਪਤੰਦਰਾ, ਇਹ ਤਾਂ ਮੈਂ ਵੇਚ ਦਾਂਗਾ।
ਉਹ ਯਾਰ ਊਂ ਤਾਂ ਇਹ ਭਰਾਵਾ ਤੇਰਾ
ਵੱਢ ਵੁੱਢ ਕੇ ਕੰਮ ਆ ਜਾਂਦੇ ਇਹ ਸਾਰੇ।
ਆ ਵਿੱਚ ਦੋ ਲੀਟਰ ਸਿਲਵਰ ਜਿਹੇ ਦੇ ਆ ਯਾਰ। ਇਹ ਕਿਵੇਂ ਵੇਚਣੇ ਆ ਇਹ ਕਿ ਰੱਖਣੇ ਆ?
ਹਾਂ,
ਵੇਚਦੇ ਯਾਰ ਬਾਈ।
ਵੇਚ ਦਾਂਗੇ ਯਾਰ, ਵੇਚ ਦਾਂਗੇ। ਚੱਲ ਤੇਰੀ ਬੌਣੀ ਦਾ ਟਾਈਮ ਆ, ਚੱਲ ਵੇਚ ਦਿੰਦੇ ਆ।
ਹੋਰ ਹੋਰ ਯਾਰ ਬਾਈ ਮੈਨੂੰ ਆਇਆ ਉਹ ਦੋ ਰੁਪਏ ਯਾਰ ਮੈਨੂੰ ਬਣ ਜਾਣਗੇ, ਨਾਲੇ ਦੋ ਰੁਪਏ ਤੇਰੇ ਵੱਟੇ ਜਾਣਗੇ। ਇੱਥੇ ਖਰਾਬ ਹੀ ਹੋਈ ਜਾਂਦਾ ਬਾਈ, ਕਿਹੜੇ ਯਾਰ ਘਰੇ ਡੱਬੇ ਕੰਮ ਆਉਂਦੇ ਆ। ਇਹਨੂੰ ਤੋਲ ਲੈਨੇ ਆਗੇ ਆਪਾਂ। ਤਾਂ ਯਾਰ ਪਿੰਡਾਂ ਵਾਲੇ ਨਾ ਕਬਾੜ ਬਾਹਲਾ ਘੱਟ ਦਿੰਦੇ ਆ ਸਾਨੂੰ ਬਈ ਯਾਰ, ਪਤਾ ਨਹੀਂ ਕੀ ਚੱਕਰ।
ਉਹ ਪਤੰਦਰਾ ਕਿਹੜੇ ਧਰੀਏ ਨਾ ਵੱਟੇ ਤੂੰ?
ਬੱਟੇ ਬਈ ਯਾਰ ਇਹ ਸਾਡਾ ਤੋਲਿਆ ਹੋਇਆ ਹੁੰਦਾ ਬੱਟਾ ਯਾਰ, ਇਹ ਅੱਧੀ ਕਿਲੋ ਦਾ ਬੱਟਾ ਬਈ ਇਹ।
ਉਹ ਨਾ ਨਾ ਯਾਰ, ਅਸੀਂ ਤਾਂ ਇਹੋ ਦਾ ਕਬਾੜ ਨਹੀਂ ਵੇਚਦੇ ਯਾਰ, ਤੂੰ ਵੱਟਾ ਲੈ ਕੇ ਆ ਨਵਾਂ ਯਾਰ।
ਉਹ ਬਾਈ ਆ ਕਿਲੋ ਦਾ ਬੱਟਾ ਯਾਰ ਹੈ ਹੀ ਨਹੀਂ, ਇਹ ਤੋਲਿਆ ਹੁੰਦਾ ਬਈ, ਇਹ ਇਹ ਸਹੀ ਹੈਗਾ ਬੱਟਾ।
ਉਹ ਤੋਲਣ ਵਾਲਾ ਕਿਹੜਾ ਕੰਮ ਆ ਯਾਰ ਬਾਬੇ, ਦੇਖੀ ਉਹ ਰੋੜਾ ਧਰਿਆ ਪਿਆ ਯਾਰ।
ਰੋੜਾ ਬਈ ਯਾਰ ਤੋਲਿਆ ਹੋਇਆਗਾ ਇਹ ਕਿਲੋ ਬੱਟਾ। ਆਹ ਦੇਖ ਲੈ ਤੇਰੇ ਸਾਹਮਣੇ ਆ ਕਿਲੋ ਆ ਬਈ, ਆ ਤੈਨੂੰ ਤੋਲ ਕੇ ਦਿਖਾ ਦਿੰਨਾ ਯਾਰ।
ਓਏ ਤੂੰ
ਉਹ ਭਰਾਵਾ ਗਰੀਬ ਬੰਦੇ ਆ ਯਾਰ, ਕਾਹਨੂੰ ਤੁਸੀਂ ਐਂ ਕਰਦੇ ਹੁੰਦੇ ਹੋ ਮਾੜੀ ਮਾੜੀ ਚੀਜ਼ ਤੇ। ਆਹ ਦੇਖ ਲੈ, ਆਹ ਦੇਖ ਕਿਲੋ ਇਹ ਹੈ ਨਹੀਂਗਾ।
ਉਹ ਮੈਂ ਤੇਰੀ ਬਾਉਣੀ ਕਰਕੇ ਤਾਂ ਕਰਤਾ ਕੰਮ।
ਆਹ ਦੇਖ ਲੈ ਅੱਧੀ ਕਿਲੋ ਦਾ ਬੱਟਾ ਬਈ ਇਹ ਤਾਂ ਯਾਰ ਮੈਂ ਧਰਿਆਗਾ, ਤੁਸੀਂ ਵੀ ਯਾਰ ਉਹੀ ਕਰੀ ਜਾਂਦੇ ਰਹਿੰਦੇ ਹੋ ਮਾੜੀ ਮਾੜੀ ਗੱਲ ਤੇ।
ਅੱਧੀ ਕਿਲੋ ਤੋਂ ਵੱਧ ਆ ਲੈ।
ਆਹ ਆਪਾਂ ਇਹ ਚੋਂ ਕੱਢ ਲੈਨੇ ਆ ਯਾਰ ਮਾੜਾ ਜਿਹਾ ਇੱਕ ਅੱਧਾ, ਕੋਈ ਗੱਲ ਨੀ ਊਂ ਲਾ ਦਾਂਗੇ। ਆਹ ਲੀਟਰ ਕੱਢ ਲੈਨੇ ਆ ਆਪਾਂ, ਆਹ ਦੇਖ ਲੈ, ਠੀਕ ਆ ਨਾ?
ਠੀਕ ਆ, ਠੀਕ।
ਅੱਧੀ ਕਿਲੋ ਆ ਬਾਈ ਇਹ ਬੱਟਾ, ਅਸੀਂ ਤੋਲਿਆ ਹੋਇਆ ਯਾਰ, ਘਰੇ ਤੋਲ ਕੇ ਰੱਖਿਆ ਹੋਇਆਗਾ।
ਓਏ ਇਹਦਾ ਮਾਂ ਦੇ ਪੁੱਤੋ ਜੀ ਊਂ ਫੁੱਟ ਗਿਆ, ਬੱਟੇ ਬੁੱਟੇ ਵੱਜ ਗਿਆ, ਊਂ ਫੁੱਟ ਜਾਂਦਾ ਇਹ ਯਾਰ, ਅੱਧਾ ਤਾਂ ਊਂ ਹੀ ਫੁੱਟ ਜਾਂਦਾ ਊਂ।
ਉਹ ਬਾਈ ਨਹੀਂ ਫੁੱਟਦੇ ਯਾਰ, ਐ ਸਾਡੇ ਹੀ ਰੱਖੇ ਹੁੰਦੇ ਹੈਗੇ ਇਹ, ਨਹੀਂ ਫੁੱਟਦੇ ਐ। ਹੁਣ ਆਹ ਤੂੰ ਦੇਖ ਲਾ ਤੇਰਾ ਕਿੰਨਾ ਕੁ ਵਜਨ ਹੋਊ ਇਹਨਾਂ ਚ। ਆਹ ਦੇਖ ਲੈ ਬਾਈ ਅੱਧੀ ਕਿਲੋ ਹੋਇਆ ਯਾਰ ਸਾਰਾ ਵਜਨ,
ਦੇਖ ਤੂੰ ਕਿਤੇ ਸਾਰੇ ਸਾਰਾ ਅੱਧੀ ਕਿਲੋ ਬਣਾਉਂਦਾ ਸੀ ਪਤੰਦਰਾ,
ਪਾਈਆ ਕੁ ਉਹਦੇ ਚ ਵਜਨ ਸੀ। ਉਹ ਬਾਈ ਆ ਪਾਈਆ ਦਾ ਯਾਰ, ਅੱਧੀ ਕਿਲੋ ਦਾ ਕਿੱਥੇ ਆ ਯਾਰ ਪਾਈਆ ਦਾ।
ਤੂੰ ਪਹਿਲਾਂ ਅੱਧੀ ਦਾ ਕਹੀ ਜਾਂਦਾ ਸੀ ਯਾਰ।
ਉਹ ਬਾਈ ਭੁਲੇਖਾ ਲੱਗ ਗਿਆ ਹੋਊਗਾ ਯਾਰ।
ਭੁਲੇਖਾ ਬਾਹਲੇ ਕਾਹੇ ਜੋ ਭੁਲੇਖਾ ਲੱਗਦਾ ਸਾਨੂੰ।
ਆਹ ਦੇਖ ਲੈ ਬਾਈ ਯਾਰ ਅੱਧੀ ਕਿਲੋ ਹੋ ਗਿਆ ਤੇਰਾ ਸਾਰਾ। ਦਸ ਰੁਪਏ ਲਾਤਾ, ਚੱਲ ਤੂੰ ਕਿਹਾ ਸੀ ਊਂ ਤਾਂ ਆਪਾਂ ਇਹਦਾ ਅੱਠ ਰੁਪਏ ਲਾਇਆ, ਇਹਦੇ ਦਸ ਲਾਤੇ ਆਪਾਂ, ਪੰਜ ਰੁਪਏ ਇਹਦੇ ਬਣੇ ਹੈਗੇ,
ਆਹ ਕਿਲੋ ਹੋਇਆ, ਆਹ ਕਿਲੋ ਹੋਇਆ, ਆਹ ਆਹ ਕਿਲੋ ਹੋ ਗਿਆ ਤੇਰਾ।
ਵੀਹ ਰੁਪਏ ਬਣੇ ਆ ਤੇਰੇ ਸਾਰੇ ਬਾਈ ਯਾਰ।
ਆ ਲੈ ਤੇਰੇ ਵੀਹ ਰੁਪਏ ਬਣਿਆ। ਚੱਲ ਇੰਨੇ ਨਾਲ ਬੌਣੀ ਹੋ ਗਈ, ਹੋਰ ਕੁਛ ਨਹੀਂ ਬਾਈ ਯਾਰ, ਐਡਾ ਮੋਟਾ ਕੰਮ ਨਹੀਂ ਹੁੰਦਾ ਇਹਦੇ 'ਚ ਕੋਈ ਬਾਹਲਾ।
ਉਹ ਮੋਟਾ ਨਹੀਂ ਪਤੰਦਰੋ, ਜਿਹੜੇ ਬੱਟੇ ਚੱਕੀ ਫਿਰਦੇ ਸੀ ਉਹ ਬ- ਬੱਟੇ ਵਾਲਾ ਗਲਤ ਆ ਤੁਹਾਡਾ।
ਉਹ ਬੱਟੇ ਤਾਂ ਬਾਈ ਯਾਰ ਤੇਰੇ ਸਾਹਮਣੇ ਤੋਲਿਆ, ਦੇਖ ਲੈ ਯਾਰ ਊਂ ਵੀ ਇੰਨਾ ਕੁ ਬਾਲਟੀ ਵੀ ਵੇਚਣੀ ਹੈਗੀ।
ਆ ਬਾਲਟੀ ਵੀ। ਹੋਰ ਆ, ਇਹ ਫੁੱਟੀ ਪਈ ਆ।
ਠੀਕ ਆ, ਕੋਈ ਗੱਲ ਨਹੀਂ, ਇਹਦਾ ਊਂ ਲਾ ਦਿੰਨੇ ਹੈਗੇ ਆਪਾਂ। ਇਹ ਤੇਰੀ ਯਾਰ ਊਂ ਤਾਂ ਰਾਵੜ ਖਾਦੀ ਪਈ ਆ ਬਈ ਧੁੱਪ ਨੇ ਯਾਰ, ਆ ਦੇਖ ਐਂ ਯਾਰ ਭੁਰੀ ਜਾਂਦੀ ਹੈਗੀ। ਚੱਲ ਪੰਜ ਸੱਤ ਕੁ ਰੁਪਈਆਂ ਦੀ ਆ, ਚੱਲ ਦਸ ਰੁਪਈਏ ਲੈ ਲਈ ਯਾਰ ਤੂੰ।
ਉਹ ਚੱਲ ਦੇ ਦੇ ਯਾਰ, ਚੱਲ ਹੋਰ ਕੀ।
ਹੋਰ ਦਸ ਰੁਪਈਏ ਲੈ ਲੈ ਯਾਰ ਤੂੰ ਇਹਦੇ। ਖੁੱਲੇ ਹੈਗੇ ਆ ਬਈ ਤੇਰੇ ਕੋਲੇ? ਮੇਰੇ ਕੋਲੇ ਖੁੱਲੇ ਨਹੀਂ ਹੈਗੇ ਯਾਰ।
ਖੁੱਲੇ ਦਾ ਮੇਰੇ ਕੋਈ ਵੀ ਨਹੀਂ ਹੈਗੇ।
ਸੌ ਦਾ ਬਈ ਯਾਰ, ਖੁੱਲੇ ਲਿਆ ਦੇ ਜੇ ਖੁੱਲੇ ਹੈਗੇ ਆ ਤਾਂ, ਨਹੀਂ ਮੈਂ ਫੇਰ ਲੰਘਦਾ ਟੱਪਦਾ ਦੇ ਜੂੰ ਬਈ ਯਾਰ।
ਚੱਲ ਫੇਰ ਫੇਰ ਦੇ ਜੀ, ਫੇਰ ਦੀ।
ਹੈਂ ਆ ਗੱਟੇ ਬਈ ਯਾਰ ਮੈਨੂੰ ਇਹ ਕੰਮ ਆ ਜਾਣਗੇ ਹੈ।
ਲੈ ਆ ਲੈ ਆ, ਚੱਲ ਯਾਰ।
ਆਏ ਹਾਏ, ਬੌਣੀ ਤਾਂ ਹੋਈ ਚਲੋ ਯਾਰ, ਪਤਾ ਨਹੀਂ ਬੰਦੇ ਦੀ ਬੌਣੀ ਕਿਹੋ ਜਿਹੀ ਹੋਊਗੀ, ਮਸਾਂ ਦਿੱਤਾ ਹੈਗਾ ਸਮਾਨ ਮੱਚ ਕੇ ਜੇ। ਦੇਖਦੇ ਆ ਜਾ ਕੇ।
ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਗਰਮੀ ਵਾਲੀ ਆ ਯਾਰ, ਆਏ ਹਾਏ।
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਹੁਣ ਬੌਣੀ ਤਾਂ ਹੋ ਗਈ ਚਲੋ ਯਾਰ।
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਅੱਗ ਲਾ ਰੱਖੀ ਆ ਰੱਬ ਨੇ ਵੀ,
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ। Power off.
ਗਰਮੀ ਬੜੀ ਹੋਈ ਪਈ ਆ। ਬੰਦੇ ਨਾਲ ਠੱਗੀ ਤਾਂ ਆਪਾਂ ਮਾਰ ਲਈ ਆਪਾਂ ਯਾਰ। ਆ ਬੱਟਿਆਂ ਨੂੰ ਮੈਂ ਤਾਂ ਕਹਣਾ ਥੋੜਾ ਥੋੜਾ ਹੋਰ ਘਸਾ ਦਈਏ, ਭੋਰ ਦਿੰਨੇ ਆ ਇਹਨਾਂ ਨੂੰ। ਕੰਜਰ ਦਾ ਵਜਨ ਬਾਹਲਾ ਚੜ ਜਾਂਦਾ ਗਾ, ਐ ਵੱਜੂਗੀ ਠੱਗੀ। ਮਾੜੇ ਮਾੜੇ ਭੰਨ ਦਿੰਨੇ ਆ ਆਪਾਂ ਤਾਂ, ਅਗਲੇ ਨੂੰ ਕਹਿਣਾ ਹੀ ਆ ਵੀ ਪਾਈ ਆਦੇ ਹੈਗੇ। ਇੰਨੇ ਇੰਨੇ ਕੁ ਭੰਨ ਦਿੰਨੇ ਆ, ਕੋਈ ਦੇਖਦਾ ਤਾਂ ਨਹੀਂ ਹੈਗਾ। ਇਹਨੂੰ ਵੀ ਭੰਨ ਦਿੰਨੇ ਆ। ਇਹ ਆਪਾਂ ਅੱਧੀ ਕਿਲੋ ਦਾ ਬਣਾਉਣਾ ਗਾ ਬੱਟਾ। ਠੀਕ ਆ, ਹੁਣ ਬਹੁਤ ਆ ਇੰਨੇ ਇੰਨੇ ਤਾਂ।
ਵੇਚ ਭਾਈ।
ਚੱਲ ਗਏ ਯਾਰ ਹੁਣ ਤਾਂ ਗਾਹਾਂ ਦੇਖੀਏ ਕੋਈ ਕਰੀਏ ਹੋਰ ਕਿਸੇ ਨਾਲ ਸੌਦਾ।
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਯਾਰ ਆਪਣੀ ਰੇਹੜੀ ਜੀ ਬਦਲਣ ਵਾਲੀ ਹੈਗੀ।
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਜਵਾਕ ਜੇ ਕਿਵੇਂ ਫਿਰਦੇ ਆ ਓਏ, ਚੱਕਣ ਵਾਲੇ ਆ
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਜਵਾਕ ਜੇ ਚੱਕਣ ਵਾਲੇ ਆ, ਫੇਰ ਦੇਖਾਂਗੇ। ਚੱਲ
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਤੂੰ ਤਾਂ ਸੁੰਨ ਸਰਾਈ ਆ, ਇੱਥੇ ਹੈ ਤਾਂ ਹੈ ਨਹੀਂ ਕੋਈ।
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ। ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਉਹ ਕਬਾੜ ਵਾਲਿਆ,
ਹਾਂ ਬਾਈ, ਹਾਂ
ਖਾਲੀ ਬੋਤਲਾਂ ਵੇਚ।
ਹਾਂ ਬਾਈ,
ਕਬਾੜ ਪਿਆ ਸੀ ਯਾਰ।
ਕਬਾੜ ਬਾਈ ਦੇਖ ਲੈਨੇ ਆ ਯਾਰ, ਆਪਣਾ ਕਬਾੜ ਦਾ ਹੀ ਕੰਮ ਆ, ਹੋਰ ਕਿਹੜਾ ਆਪਾਂ ਗਾਹਾਂ ਇੱਥੇ ਸਿਉਣਾ ਖਰੀਦਣਾਗਾ। ਦੱਸ ਬਾਈ,
ਕੋਈ ਨਹੀਂ, ਆ ਜਾ
ਦਿਖਾ ਬਾਈ ਕੀ ਕੀ ਸਮਾਨ ਹੈਗਾ।
ਆ ਜਾ।
ਕੱਢੇ ਹੀ ਪਿਆ ਸਮਾਨ ਬਾਈ, ਇਕੱਠਾ ਕਰ ਰੱਖਿਆ ਗਾ।
ਇਕੱਠਾ ਯਾਰ ਕਰਨਾ ਪਊਗਾ ਯਾਰ, ਇੱਥੇ ਖਿੱਲ ਰਿਹਾ ਜਿਹਾ ਪਿਆ ਗਾ।
ਯਾਰ ਸਮਾਨ ਤਾਂ ਇਕੱਠਾ ਕਰ ਲਿਆ ਕਰੋ ਬਾਈ ਯਾਰ, ਕੀ
ਆਹ ਦੇਖ ਆ ਫਿਰ ਕੀ ਕੁਛ ਲੈ ਲੈਣਾ ਤੂੰ ਆ ਟਾਇਰ ਟੂਰ ਜੇ।
ਸਾਰਾ ਕੁਛ ਬਾਈ ਆਪਾਂ ਜਿਹੜਾ ਮਰਜ਼ੀ ਸਮਾਨ ਦਿਖਾ, ਕੀ ਕੀ ਹੈਗਾ ਤੇਰੇ ਕੋਲ।
ਹਾਂ, ਆਹਾ ਆਹ ਲੋਹਾ ਲਪਟਾ ਜਾ।
ਆਹਾ ਕਿਵੇਂ ਬਾਈ, ਆਹਾ ਵੇਚਦੇ ਆ ਵੀ ਬਾਈ?
ਨਾ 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 ਨਾ, ਇਹ ਨਹੀਂ, ਇਹ ਤਾਂ ਆਪਣੀ ਘੋੜੀ ਦਾ ਹੈਗਾ, ਘੋੜੀ ਲਿਆਉਣੀ ਆ ਉਹਦੇ, ਉਹਨੂੰ ਨੀਰਾ ਪਾਇਆ ਕਰਾਂਗੇ ਆਪਾਂ।
ਅੱਛਾ ਅੱਛਾ, ਕੀ ਆਹ ਹੈਗਾ ਬਾਈ?
ਹਾਂ, ਇਹ ਕੁਛ ਆਹ ਬੋਰੀਆਂ ਬੋਰੀਆਂ ਜਿਹੀਆਂ ਪਈਆਂ ਇੱਧਰ।
ਅੱਛਾ ਇੱਧਰ ਵੀ ਆ ਬਾਈ।
ਹਾਂ,
ਇੱਥੇ ਸਾਪੜਾ ਸੁਪੜਾ ਤਾਂ ਨਹੀਂ ਬੈਠਾ ਬਾਈ ਕੋਈ ਯਾਰ ਕਿਤੇ ਹੋਰ?
ਉਹ ਨਾ ਨਾ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਦੇਖੀ ਬਾਈ ਯਾਰ, ਉਹ ਬਾਈ ਦੇਖੀ ਯਾਰ ਕਿਤੇ ਲੜਾ ਦੇ ਯਾਰ।
ਉਹ ਮੈਂ ਲਿਬੜਨ ਤੋਂ ਡਰਦਾ ਸੀਗਾ, ਗੱਲ ਹੋਰ ਕੁਝ ਨਹੀਂ ਹੈਗੀ।
ਗੱਤਾ ਗੁੱਤਾ ਜਿਹਾ ਵੀ ਆ ਸਾਰਾ ਕੁਛ ਹੀ ਆ ਬਾਈ।
ਆਹ ਗੱਤਾ ਗੁੱਤਾ ਆ ਸਾਰਾ ਕੁਝ ਚੱਕ ਲਾ ਜਿਹੜਾ ਤੇਰਾ ਉਹ ਹੈਗਾ। ਆਹ ਹੈਗੀ ਰੌਕਸੀ। ਰੌਕਸੀ ਇੱਧਰ ਆ ਬੇਟਾ, ਤੈਨੂੰ ਨਹੀਂ ਕੁਝ ਕਹਿੰਦੇ ਇਹ। ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ। ਚੱਕੀ ਚੱਲ, ਚੱਕੀ ਚੱਲ, ਹੋਰ ਮੋਟਾ ਦਿਖਾ ਦਿੰਨਾ ਸਮਾਨ ਹੋਰ ਵੀ ਪਿਆ।
ਦਿਖਾ ਬਾਈ ਯਾਰ, ਆਹ ਗੱਤਾ ਜਿਹਾ ਵੀ ਲੈ ਗਿਆ ਬਾਈ।
ਲੈ ਜਾ, ਲੈ ਜਾ, ਲੈ ਜਾ। ਉਰੇ ਆ ਪੁੱਤ। ਬਸ
ਹੋਰ ਕਿਹੜਾ ਬਾਈ, ਉਹ ਵੀ ਕੱਢ ਹੀ ਲੈਨੇ ਯਾਰ, ਕਿੱਥੇ ਹੈਗਾ
ਆ ਜਾ। ਆ ਇੱਧਰ ਫਲੈਕਸ ਬਾਲ ਜੇ ਪਏ ਆ। ਕੀ ਰੇਟ ਲਏਗਾ ਇਹ?
ਇਹ ਤਾਂ ਬਾਈ? ਊਂ ਤਾਂ ਯਾਰ ਲੋਹਾ ਤਾਂ ਖਰ ਤੇਰਾ ਇਹ ਵਜਨ ਵਾਲਾ ਹੀ ਆ, ਪੱਕਾ ਲੋਹਾ ਬਾਈ ਆਪਣਾ ਹੈਗਾ ਗਾ ਪੰਜਾਹ ਰੁਪਈਏ।
ਬਸ।
ਹਾਂ ਪੰਜਾਹ ਹੈਗਾ ਬਾਈ। ਊਂ ਤਾਂ ਬਾਈ ਆਪਾਂ ਸੰਤਾਲੀ ਖਰੀਦਿਆ ਗਾ ਪਹਿਲਾਂ, ਪਰ ਹੁਣ ਚੱਲ ਦੋ ਕੁ ਰੁਪਈਏ ਵੱਧ ਗਿਆ ਇਹਦਾ ਰੇਟ, ਤਾਂ ਕਰਕੇ ਫਿਰ ਆਪਾਂ ਬਈ ਯਾਰ ਠੱਗੀ ਨਹੀਂ ਮਾਰਦੇ, ਆਪਾਂ ਅਗਲੇ ਨੂੰ ਦੱਸ ਦਿੰਦੇ ਆ ਵੀ ਆਹ ਰੇਟ ਹੈਗਾ ਬਈ ਹੁਣ ਲੋਹੇ ਦਾ ਪੰਜਾਹ ਰੁਪਈਏ ਆ ਬਈ।
ਹੂੰ
ਹੁਣ ਤੂੰ ਦੇਖ ਲੈ, ਇਹ ਮੂਬੀ ਦੇਣਾ ਤਾਂ ਆਪਾਂ ਹੋਰ ਜਿਹਾ ਹਿਸਾਬ ਲਾ ਦਾਂਗੇ, ਤੇ ਜੇ ਤੋਲ ਕੇ ਦੇਣਾ ਤਾਂ ਪੰਜਾਹ ਰੁਪਈਏ ਕਿਲੋ ਦੇ ਹਿਸਾਬ ਨਾਲ।
ਮੂਵੀ ਕੀ ਰੇਟ ਲਏਗਾ?
ਬੂਬੀ ਬਈ ਇਹਦਾ ਹੋਊਗਾ ਯਾਰ ਚਾਰ ਪੰਜ ਕਿਲੋ ਵਜਨ ਹੋਊਗਾ ਬਈ ਇਹਦਾ ਯਾਰ।
ਵਜਨ ਚੱਕ ਕੇ ਦੇਖੇ। ਬਸ
ਹਾਂ
ਉਹ ਪਤੰਦਰਾ ਅੱਠ ਨੌ ਕਿਲੋ ਦਾ ਇਹ।
ਨਹੀਂ ਬਾਈ ਯਾਰ, ਇੰਨਾ ਕੀ ਆ ਯਾਰ, ਪੰਜ ਕਿਲੋ ਦਾ ਹੈਗਾ, ਦੇਖ ਲੈ ਤੂੰ ਵੀ।
ਉਹ ਨਹੀਂ ਹੈਗਾ ਪੰਜ ਕਿਲੋ ਦਾ।
ਉਹ ਬਾਈ ਇਹਦੇ ਵਿੱਚ ਰੇਤਾ ਰੂਤਾ ਪੈ ਰਿਹਾ ਯਾਰ, ਆ ਦੇਖ।
ਉਹ ਸਾਡੇ ਹੱਥਾਂ 'ਚ ਹੀ ਹੁੰਦੇ ਆ ਇਹ।
ਓਏ ਆ ਆ ਦੇਖ ਬਾਈ ਯਾਰ, ਵਿੱਚ ਆ ਦੇਖ ਕਿੰਨਾ ਕੁਛ ਡਿੱਗਿਆ ਪਿਆ, ਇਹਦੇ ਨਾਲ ਮਾੜਾ ਮੋਟਾ ਵਜਨ ਵੱਧ ਜਾਂਦਾ ਯਾਰ।
ਉਹ ਉਹ ਕਿੱਥੇ ਕੁਛ ਉਹਦਾ ਪੱਤਾ ਪਤੰਦਰਾ ਇਹਦਾ।
ਉਹ ਬਾਈ ਆ ਕੁੱਤੇ ਨੂੰ ਪਰਾਂ ਰੱਖ ਯਾਰ, ਇਹ ਨਾ ਵੱਢ ਲੈ ਯਾਰ।
ਉਹ ਇਹਦਾ ਕੁਛ ਨਹੀਂ ਕਹਿੰਦੇ। ਰੌਕਸੀ ਇੱਧਰ ਉਰੇ, ਇਹ ਤਾਂ ਬੜੀ ਪਿਆਰੀ ਹੈ।
ਉਹ ਬਾਈ ਵੱਢ ਨਾ ਲਵੇ, ਗਰੀਬ ਬੰਦੇ ਆ ਯਾਰ, ਟੀਕੇ ਲਵਾਈ ਜਾਵਾਂਗੇ, ਦੋ ਰੁਪਈਏ ਜਿਹੜੇ ਇਧਰੋਂ ਕਮਾਉਣੇ ਆ ਉਧਰ ਲੱਗ ਜਾਣਗੇ।
ਉਹ ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਬੈਠ। ਉਹ ਇਹਦੇ ਵੀ ਟੀਕੇ ਲੱਗੇ ਹੋਏ ਆ ਪਤੰਦਰਾ, ਟੈਨਸ਼ਨ ਕਿਉਂ ਲੈਣਾ?
ਉਹ ਬਾਈ ਲੱਗੇ ਤਾਂ ਹੋਇਆ, ਵੱਢ ਨਾ ਲਵੇ ਯਾਰ।
ਉਹ ਨਹੀਂ ਵੜਦੀ, ਨਹੀਂ ਵੜਦੀ।
ਆਹ ਦੇਖ ਬਾਈ ਯਾਰ, ਇਹਦਾ ਕਿਵੇਂ ਕੁਛ ਕਰਨਾ ਯਾਰ ਬਾਈ ਬਣ ਕੇ ਯਾਰ, ਇਹਦਾ ਕਰ ਸੌਦਾ ਯਾਰ।
ਬਸ ਫਿਰ ਤੂੰ ਐ ਕਰ, ਤੋਲ ਲੈ ਇਹਨਾਂ ਨੂੰ ਯਾਰ ਤੂੰ ਤਾਂ।
ਤੋਲ ਕੇ ਦੇਂਗਾ ਬਾਈ ਯਾਰ?
ਹਾਂ ਤੋਲ ਕੇ ਯਾਰ।
ਤੋਲ ਕੇ ਤਾਂ ਯਾਰ ਉਹ ਵੀ ਕਰ ਲੈਂਦੇ ਸੌਦਾ।
ਚੱਕ ਲਿਆ ਉਰੇ, ਚੱਕ ਲਿਆ।
ਚੱਲ ਤੂੰ ਯਾਰ ਦੋ ਰੁਪਈਏ ਵੱਧ ਲਾ ਨੇ ਰੇਟ, ਬਵੰਜਾ ਰੁਪਈਏ ਦੇ ਦੀ ਤੂੰ ਬਵੰਜਾ ਦੇ ਹਿਸਾਬ ਨੂੰ।
ਤੂੰ ਵਜਨ ਤਾਂ ਸਹੀ ਲਗਾ ਫਿਰ।
ਵਜਨ ਬਾਈ ਇੰਨਾ ਕੀ ਹੈ, ਤੈਨੂੰ ਦੱਸ ਤਾਂ ਦਿੱਤਾ ਯਾਰ।
ਅੱਛਾ
ਤੇ ਤੋਲ ਕੇ ਦੇਣੇ ਆ।
ਤੋਲ ਲਾ ਜੇ ਤੋਲਣੇ ਤੇਰੀ ਮਰਜ਼ੀ ਆ, ਵਜਨ ਤਾਂ ਤੂੰ ਘੱਟ ਦੱਸਦਾ ਮੂਵੀ ਦਾ। ਇਧਰ ਆ ਰੌਕਸੀ,
ਚੱਲ ਬਾਈ ਫਿਰ ਆਪਾਂ ਤੋਲ ਲੈਨੇ ਆ ਯਾਰ। ਪਹਿਲਾਂ ਆਪਾਂ ਉਹ ਵਜਨ ਤੋਲ ਲਈਏ ਬਾਈ ਉਹ ਕਬਾੜ ਦਾ।
ਇਹਨੂੰ ਬੰਨ ਕੇ ਆਉਣਾ ਪਊਗਾ। ਹਾਂ ਤੋਲ ਲਾ, ਚੱਕ ਲੈ।
ਠੀਕ ਆ ਬਾਈ।
ਮੈਨੂੰ ਲੱਗਦਾ ਤੈਨੂੰ ਬੰਨਣਾ ਪਊਗਾ, ਤੂੰ ਬਾਹਲੀ ਸ਼ੈਤਾਨ ਹੋ ਗਈ। ਇੱਧਰ ਆ, ਉਰੇ ਉਰੇ ਆ ਰੌਕਸੀ, ਮੈਂ ਤੈਨੂੰ ਬੰਨ ਕੇ ਆਵਾਂ।
ਉਹ ਬਾਈ ਯਾਰ ਇਹਨੂੰ ਬੰਨ ਦੇ ਯਾਰ, ਉਹ ਰੱਸੀ ਜੀ ਨਾਲ ਬੰਨ ਦੇ ਯਾਰ।
ਇੱਧਰ ਮੈਂ ਤੇਰੇ ਮਾਰੂ ਫਿਰ।
ਆਏ ਹਾਏ, ਇਹਦੇ ਨਾਲ ਮਾਰ ਗਏ ਠੱਗੀ। ਇਹਨੂੰ ਦੱਸਦੇ ਆ ਵਜਨ ਕਿਵੇਂ ਤੋਲਦੇ ਹੁੰਦੇ ਆ ਅਸੀਂ। ਬਾਈ ਤਾਂ ਵਗ ਗਿਆ ਅੰਦਰ, ਆਪਾਂ ਧਰਿਆ ਆਉਣੇ ਇੰਨੇ ਚ। ਦੇਖਿਆ ਤਾਂ ਨਹੀਂ ਬਾਈ ਨੇ ਕਿਤੇ। ਹਾਂ ਬਾਈ ਆਹ ਹੈਗਾ ਸਮਾਨ,
ਸਮਾਨ ਤਾਂ ਆਹੀ ਹੈ ਯਾਰ।
ਫੇਰ ਤੋਲ ਲੈਨੇ ਆ ਬਾਈ ਤੇਰਾ ਗੱਤਾ ਤਾਂ ਹੈ।
ਆਹ ਕੀ ਕਰੀ ਫਿਰਦਾ ਤੂੰ? ਆਹ ਬੱਟਿਆਂ ਦਾ ਕੀ ਹੈ ਇਹ?
ਇਹ ਤਾਂ ਬਾਈ ਯਾਰ ਤੋਲੇ ਹੋਏ ਹੈਗੇ ਆ। ਤਾਂ ਬਾਈ ਅੱਧੀ ਕਿਲੋ ਦਾ ਬੱਟਾ ਹੈਗਾ, ਆਹ ਪਾਈਆ ਦਾ ਹੈਗਾ।
ਹਾਂ ਅੱਛਾ
ਹਾਂ ਆਹ ਤਾਂ ਤੁਹਾਡਾ ਇੱਥੇ ਉਹੀ ਪਿਆ ਹੋਊਗਾ ਬਾਈ। ਆਹ ਬੱਟੇ ਆਪਣੇ ਕੋਲ ਇੱਕ ਪਸੇਰੀ ਹੈਗੀ, ਉਹ ਅੰਦਰ ਪਈ।
ਪਤੰਦਰਾ ਤੂੰ ਮੈਨੂੰ ਲੱਗਦਾ ਕੋਈ ਜਗਾੜੀ ਜਿਹਾ ਲੱਗਦਾ ਤੂੰ ਯਾਰ, ਤੇਰੇ ਕੋਲ ਤਾਂ ਬੱਟੇ ਵੀ ਨਹੀਂ ਸਹੀ ਯਾਰ।
ਉਹ ਨਹੀਂ ਨਹੀਂ ਬਾਈ ਯਾਰ, ਆਹ ਦੇਖ ਯਾਰ ਬਾਈ, ਕੋਈ ਫਰਕ ਨਹੀਂ ਤੱਕੜੀ 'ਚ ਵੀ, ਤੱਕੜੀ 'ਚ ਵੀ ਕੋਈ ਫਰਕ ਨਹੀਂ ਬਾਈ।
ਹੈਂ
ਆਹ ਦੇਖ ਤੇਰੇ ਸਾਹਮਣੇ ਆ ਯਾਰ, ਦੇਖ ਲੈ।
ਉਹ ਤੱਕੜੀ ਦਾ ਤਾਂ ਫਰਕ ਨਹੀਂ ਹੈਗਾ, ਬੱਟਿਆਂ ਦਾ ਤਾਂ ਹੈਗਾ।
ਆਹ ਦੇਖ ਬਾਈ ਯਾਰ, ਬੱਟਿਆਂ ਦਾ ਬਾਈ ਇੱਕੋ ਜਿਹੀ ਊਂ ਹੀ ਤੈਨੂੰ ਦੇਖਣ ਨੂੰ ਲੱਗਦਾ, ਇਹ ਤੋਲੇ ਹੁੰਦੇ ਆ ਬਾਈ, ਅੱਜ ਕੱਲ ਸਾਰਿਆਂ ਕੋਲੇ ਐਂ ਹੁੰਦੇ ਹੈਗੇ ਯਾਰ।
ਚੱਲ ਤੂੰ ਤੋਲ, ਕੋਈ ਚੱਕਰ ਵਾਲੀ ਗੱਲ ਨਹੀਂ, ਤੋਲ ਲਾ। ਦੇਖਦੇ ਆ ਕੀ ਤੂੰ ਰੰਗ ਭਾਗ ਲਾਉਣਾ ਤੋਲ ਕੇ।
ਆਹ ਗੱਤਾ ਤਾਂ ਤੇਰਾ ਬਾਈ ਚਾਰ ਕੁ ਰੁਪਈਏ ਲੱਗੂਗਾ।
ਅੱਛਾ
ਹਾਂ ਇਹ ਐ ਨਾ ਬਾਈ, ਇਹ ਪਤਲਾ ਗੱਤਾ ਹੀ ਆ, ਮੋਟਾ ਹੈ ਨਹੀਂਗਾ।
ਤੋਲ ਲਾ ਚੱਲ। ਚੱਲ ਕਬਾੜ ਤਾਂ ਨਿਕਲੂਗਾ ਘਰੋਂ, ਤੋਲ ਲਾ, ਕੁਛ ਨਹੀਂ।
ਉਹ ਡਿੱਗ ਨਾ ਜਾਈ ਓਏ ਤੂੰ।
ਉਹ ਬਾਈ ਨਹੀਂ ਯਾਰ, ਇਹਨੂੰ ਪਵਾਈ ਯਾਰ ਇਹਦੇ ਵਿੱਚ ਬਾਈ ਯਾਰ,
ਕਿਹੜਾ ਮੈਨੂੰ ਲੱਗਦਾ ਤੂੰ ਤੋਲੇਗਾ ਇਹਨੂੰ।
ਇਹਦੇ ਵਿੱਚ ਉਹ ਕਰ ਲਾ ਯਾਰ, ਗਰਮੀ ਵਾਲੀ ਆ ਬਾਈ, ਕੀ ਕਰੀਏ ਯਾਰ। ਇੱਕ ਤਾਂ
ਗਰਮੀ ਤਾਂ ਹੈਗੀ ਆ ਪਤੰਦਰਾ, ਐ ਤੇ ਡਿੱਗਣਾ ਥੋੜੀ ਆ ਫਿਰ ਤਾਂ।
ਆਹ ਦੇਖ ਬਾਈ, ਤੇਰੇ ਸਾਹਮਣੇ ਤੋਲਾਂਗੇ ਯਾਰ, ਇਹਦਾ ਵਜਨ ਵੱਧਦਾ, ਕੋਈ ਗੱਲ ਨਹੀਂ ਬਈ, ਆਪਾਂ ਦੇ ਕਿਲੋ ਦਾ ਬੱਟਾ ਪਾ ਲੈਨੇ, ਠੀਕ ਆ ਨਾ?
ਪਾ ਬਟਾ। ਹੂੰ।
ਆਹ ਦੇ ਬਈ, ਵਜਨ ਇੰਨਾ ਹੈ ਹੀ ਨਹੀਂ ਇਹਦੇ ਚ ਵਜਨ। ਆਹ ਦੇਖ ਲੈਨੇ ਆਪਾਂ ਪਾ ਕੇ ਬਈ। ਆਹ ਦੇ ਘੱਟ ਆ ਬਈ, ਇਹਦੇ ਚ ਹੋਰ ਪਾਉਣਾ ਪਊਗਾ ਵਜਨ।
ਹੋਰ ਪਾ ਲਾ ਗੱਤਾ।
ਆਹ ਵੀ ਪਵਾਈ ਬਈ ਯਾਰ, ਇਹਦੇ ਨਾਲ ਵਿੱਚ ਪਾਈ ਇਹਦੇ।
ਤੂੰ ਤਾਂ ਪਤੰਦਰਾ ਮੈਨੂੰ ਵੀ ਲਵੇੜੇਗਾ।
ਆਹ ਦੇਖ ਬਈ, ਅੱਧੀ ਕਿਲੋ ਹੋ ਗਿਆ ਬਈ ਪੂਰਾ ਇਹ ਤੇਰਾ।
ਉਹ ਇੱਧਰ ਵੀ ਝੁਕਦਾ ਇਹ।
ਉਹ ਨਹੀਂ ਬਈ, ਇੰਨਾ ਕੁ ਤਾਂ ਦੇਖ, ਕਦੇ ਇੱਧਰ ਜਾਂਦੀ ਹੈ ਤੱਕੜੀ ਥੱਲੇ, ਕਦੇ ਇੱਧਰ ਜਾਂਦੀ ਹੈ, ਇੱਕੋ ਜਿਹੀ ਆ।
ਚੱਲ ਤੂੰ ਧਾਰੇ ਨੂੰ, ਕੋਈ ਚੱਕਰ ਨਹੀਂ।
ਅੱਧੀ ਕਿਲੋ ਇਹ ਹੋ ਗਿਆ ਬਈ ਤੇਰਾ।
ਹਾਂ, ਚਾਰ ਰੁਪਈਏ ਥੋੜੇ ਨਹੀਂ ਲਾਉਂਦਾ ਇਹ ਤੂੰ।
ਬਈ ਥੋੜਾ ਯਾਰ, ਚਾਰ ਰੁਪਏ ਕਿਲੋ ਹੀ ਚੱਲਦਾ ਗੱਤੇ ਦਾ ਰੇਟ ਤਾਂ।
ਅੱਛਾ, ਕਿਹੜਾ ਪਿੰਡ ਆ ਫਿਰ?
ਪਿੰਡ ਤਾਂ ਬਈ ਆਪਣਾ ਸੂਰਤੀ ਹੈਗਾ।
ਅੱਛਾ, ਠੀਕ ਹੈ।
ਹਾਂ, ਬਾਹਰੋਂ ਆਏ ਹੋਏ ਆ ਬਈ, ਅਸੀਂ ਤਾਂ ਬੈਠੇ ਆਂਗੇ ਉੱਥੇ ਯਾਰ।
ਅੱਛਾ
ਹਾਂ
ਪਤੰਦਰਾ, ਕੀ ਗੱਲ ਆ ਤੇਰਾ, ਹੋਇਆ ਕੀ ਹੈ ਤੈਨੂੰ, ਮੈਨੂੰ ਐਂ ਤਾਂ ਦੱਸ ਦੇ।
ਉਹ ਬਾਈ ਗਰਮੀ ਵਾਲੀ ਹੈਗੀ, ਤੈਨੂੰ ਪਤਾ ਯਾਰ, ਗਰੀਬ ਬੰਦੇ ਹੈਗੇ, ਕਿਹੜੀਆਂ ਇੰਨੀਆਂ ਖੁਰਾਕਾਂ ਸਾਡੀਆਂ।
ਉਹ ਖੁਰਾਕਾਂ ਦਾ ਅੱਜ ਕੱਲ੍ਹ ਕਿਹੜੀਆਂ ਰਹਿ ਗਈਆਂ?
ਆਹ ਤੇਰਾ ਲੋਹਾ ਬਈ,
ਅੱਜ ਕੱਲ੍ਹ ਜਵਾਕ ਮਲਾਈ ਨੂੰ ਦੇਖ ਕੇ ਤਾਂ ਉਲਟੀ ਕਰ ਦਿੰਦੇ ਆ।
ਆ ਬਈ ਅਠਾਰਾਂ ਕੁ ਰੁਪਏ ਲੱਗੂਗਾ ਲੋਹਾ ਆਹ ਤੇਰਾ।
ਅੱਛਾ,
ਹਾਂ, ਆਪਾਂ ਤੋਲ ਲੈਨੇ ਆ ਕਿੰਨਾ ਵਜਨ ਹੈ ਇਹਦੇ ਚ। ਇਹ ਬੜਾ ਹੀ ਨਿੱਗਰ ਲੱਗਦਾ।
ਨਿੱਗਰ ਤਾਂ ਪਤੰਦਰਾ ਲੋਹਾ ਗਾ।
ਕਾਹਦਾ ਬਈ ਇਹ? ਇਹ ਟੁੱਟੀਆਂ ਹੀ ਹੋਈਆਂ।
ਇਹ ਫਲੈਕਸ ਬਾਲ ਦੀ ਉੱਪਰਲੀ ਪਲੇਟ ਹੈਗੀ ਪਾਈਪ ਵਾਲੀ।
ਅੱਛਾ, ਕਿ ਇਹਦੇ ਬਾਹਲਾ ਹੀ ਵਜਨ ਆ ਬਈ, ਇਹ ਵਿੱਚ ਰਾਵੜ ਆ ਯਾਰ ਇਹਦੇ।
ਉਹ ਇਹਦਾ ਜੈਨ ਲੱਗਿਆ ਹੋਇਆ ਪਤੰਦਰਾ।
ਹਾਂ ਬਈ ਯਾਰ, ਇਹਦਾ ਤਾਂ ਵਜਨ ਫਿਰ ਆਪਾਂ ਨੂੰ ਕੱਟਣਾ ਪਊਗਾ ਨਾ।
ਓਏ ਇਹ ਕੱਢਦੇ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ।
ਬਾ ਫਿਰ ਰਾਵੜ ਦਾ ਵਜਨ ਕੱਟ ਦਿੰਨੇ ਆ ਬਈ ਆਪਾਂ।
ਤੇਰਾ ਕਿੰਨਾ, ਢਾਈ ਕਿਲੋ ਬਟਾ?
ਨਾ ਬਈ, ਆਹ ਦੇਖ, ਆਹ ਤਾਂ ਕਿਲੋ ਦਾ ਗਾ, ਆਹ ਅੱਧੀ ਕਿਲੋ ਦਾ ਪਾਈ ਹੈਗਾ, ਪੌਣੇ ਦੋ ਕਿਲੋ ਵਜਨ ਬਣਿਆ ਬਈ ਇਹ।
ਦੋ ਕਿਲੋ ਦੀ ਤਾਂ ਪਲੇਟ ਹੀ ਹੁੰਦੀ ਹੈ ਇਹ ਪਤੰਦਰਾ।
ਉਹ ਬਈ ਟੁੱਟੀ ਹੋਈ ਆ ਯਾਰ ਇਹ ਪਲੇਟ, ਅੱਧਾ ਟੂ ਵਿੱਚੋਂ ਟੋਟਾ ਡਿੱਗ ਪਿਆ ਹੋਊ, ਗਮਾਚ ਗਿਆ ਹੋਊਗਾ ਯਾਰ।
ਚੱਲ
ਦੋ ਕਿਲੋ ਲਾ ਦਿੰਨੇ ਆ ਚੱਲ ਬਈ, ਠੀਕ ਆ ਯਾਰ, ਦੋ ਕਿਲੋ ਹੋ ਗਿਆ ਬਈ ਤੇਰਾ ਇਹ।
ਚੱਲ ਦੋ ਕਿਲੋ ਲਾ ਇਹਨੂੰ। ਇਹ ਕੀ ਕੀ ਰੇਟ ਲਾਈ ਹੈ ਇਹ?
ਇਹ ਬਈ ਤੇਰਾ ਬਾਰਾਂ ਰੁਪਏ ਲਾਇਆਗਾ,
ਬਾਰਾਂ ਰੁਪਏ ਬਾਹਲਾ ਡਿੱਗ ਪਿਆ ਯਾਰ ਤੂੰ।
ਬਾਰਾਂ ਲਾਇਆ ਬਈ, ਇਹ ਬਾਰਾਂ ਹੀ ਚੱਲਦਾ ਰੇਟ ਇਹਦਾ।
ਪਤੰਦਰਾ ਉਹਨੂੰ ਬਵੰਜਾ ਲਾਈ ਜਾਂਦਾ, ਇਹਨੂੰ ਬਾਰਾਂ ਹੀ ਲਾਈ ਜਾਂਦਾ ਤੂੰ।
ਉਹ ਬਈ ਇਹ ਤਾਂ ਯਾਰ ਜਮਾ ਬਰੀਕ ਤਾਂ ਹੈਗਾ ਕੰਮ ਯਾਰ।
ਯਾਰ ਇਹ ਤਾਂ ਤੇਰਾ ਧੱਕਾ ਯਾਰ।
ਹੋਰ ਕਿੰਨਾ ਲਾਈਏ ਬਾਈ ਯਾਰ, ਦੋ ਚਾਰ ਰੁਪਏ ਵੱਧ ਲਾ ਦਿੰਨੇ ਹੋਰ ਕੀ। ਚੱਲ ਅਠਾਰਾਂ ਰੁਪਏ ਲਾਤਾ, ਠੀਕ ਆ ਬਾਈ?
ਚੱਲ ਠੀਕ ਹੈ, ਲਾ ਅਠਾਰਾਂ ਤੇ ਚਾਰ ਬਾਈ।
ਹਾਂ, ਅਠਾਰਾਂ ਰੁਪਏ ਲਾਤਾ ਬਾਈ ਤੇਰਾ। ਹਾਂ, ਚੌਂਤੀ ਰੁਪਏ ਬਣਦੇ ਆ ਬਾਈ, ਤੀਹ ਰੁਪਈਆਂ ਦਾ ਹੋ ਗਿਆ। ਚੱਲ ਹੈਂ, ਦੋ ਤਿੰਨ ਰੁਪਏ ਖੁੱਲੇ ਨਹੀਂ ਹੁੰਦੇ ਸਾਡੇ ਕੋਲੇ।
ਚੱਲ ਠੀਕ ਹੈ, ਕੋਈ ਗੱਲ ਨਹੀਂ ਹੋਇਆ ਤੇਰੇ ਨਾਲ, ਮੈਂ ਵੀ ਨਹੀਂ ਕਰਦਾ।
ਹਾਂ, ਬਾਕੀ ਆਹ ਤੋਲ ਲੈਂਦੇ ਹੈਗੇ ਤੇਰਾ। ਤੀਹ ਰੁਪਈਆਂ ਦਾ ਤੇਰਾ ਆਹ ਹੋਇਆ ਸੀ, ਚਾਰ ਰੁਪਈਆਂ ਦਾ ਆਹ ਹੋਇਆ, ਪੈਂਤੀ ਰੁਪਏ ਬਣੇ ਇਹਦੇ। ਆਹ ਤੋਲ ਲੈਂਦੇ ਆ, ਨਿੱਕਾ ਮੋਟਾ ਜਿਹਾ ਰਹਿ ਗਿਆ ਜਿਹੜਾ, ਬਾਕੀ ਤੇਰਾ ਉਹ ਤੋਲ ਲਾਂਗੇ ਸਮਾਨ। ਇਹ ਤਾਂ ਬਾਈ ਪਾਈਆ ਤੋਂ ਥੋੜਾ ਜਿਹਾ ਉੱਤੇ ਹੈਗਾ। ਆ ਪਾਈਆ ਦਾ ਵੱਟਾ ਇਹ ਤੋਂ ਥੋੜਾ ਜਿਹਾ ਉੱਤੇ ਹੈਗਾ। ਆ ਦੇ
ਸਾਢੇ ਕੁ ਚਾਰ ਸੌ ਗ੍ਰਾਮ ਹੈ।
ਪੰਜ ਕੁ ਰੁਪਈਆਂ ਦਾ ਹੋ ਗਿਆ ਬਈ ਤੇਰਾ ਇਹ, ਚਾਲੀ ਰੁਪਏ ਬਣਦੇ ਆ ਤੇਰੇ ਇਹਦੇ ਆਹ ਸਮਾਨ ਦੇ।
ਅੱਛਾ,
ਹਾਂ, ਹੁਣ ਉਹ ਤੋਲ ਲੈਨੇ ਆ ਆਪਾਂ, ਤੋਲਣਾ ਤੇਰਾ।
ਹਾਂ ਤੇਰਾ ਉਹ ਵਹਿਮ ਕੱਢ ਗਏ ਹਨਾ।
ਉਹ ਬਾਈ ਯਾਰ ਮੂਵੀ ਲੈ ਲਾ ਯਾਰ, ਉਹਦਾ ਸੌਦਾ ਕਰ ਲਾ ਮੂਵੀ। ਯਾਰ ਮੇਰੇ ਕੋਲ ਬੱਟੇ ਨਹੀਂ ਹੈਗੇ ਬਾਈ ਇੰਨੇ।
ਉਹ ਮੂਵੀ ਪਤੰਦਰਾ ਅੱਠ ਦਸ ਕਿਲੋ ਇਹ ਵਜਨ ਹੈਗਾ, ਤੂੰ ਕਹਿੰਦਾ ਪੰਜ ਕਿਲੋ ਆ।
ਉਹ ਬਾਈ ਜਦੋਂ ਆਪਾਂ ਮੂਵੀ ਸੌਦਾ ਕਰਦੇ ਹੁੰਦੇ ਆ ਨਾ, ਉਦੋਂ ਫਿਰ ਵਜਨ ਐ ਤੋਲਿਆ ਨਹੀਂ ਜਾਂਦਾ ਹੁੰਦਾ ਪੂਰਾ, ਦੇਖ ਲਾ
ਫਿਰ ਤੂੰ ਬਹੁਤ ਤੋਲ ਲਾ।
ਤੂੰ ਯਾਰ। ਦੱਸ ਬਾਈ ਯਾਰ, ਇਹਦੇ ਮੂਵੀ ਕਿੰਨੇ ਰੁਪਏ ਲੈਣੇ ਹੈਗੇ?
ਮੂਵੀ ਮੈਂ ਲੈਣਾ ਇਹਦਾ, ਇਹ ਹੋ ਗਿਆ
ਤਿੰਨ ਸੌ ਰੁਪਏ ਦਾ ਬਾਈ ਇੱਕ ਇਹ ਫਲੈਕਸ ਵਾਲ ਤੇਰਾ।
ਤਿੰਨ ਸੌ ਦਾ ਯਾਰ।
ਹਾਂ, ਤਿੰਨ ਸੌ ਦਾ ਬਾਈ ਦੋਨੇ ਤੇਰੇ।
ਨਾ ਯਾਰ, ਚਾਰ ਸੌ ਦਾ ਲੈ ਜਾ ਯਾਰ ਇੱਕ
ਚੱਲ ਯਾਰ ਦੋਨੇ ਸੱਤ ਸੌ ਦੇ ਦੇ ਦੇ, ਠੀਕ ਆ?
ਲੈ ਜਾ।
ਸੱਤ ਸੌ ਦਾ ਇਹ ਹੋ ਗਏ ਦੋਨੇ ਤੇਰੇ, ਤੇ ਪੰਜਾਹ ਚਾਲੀ ਰੁਪਏ ਤੇਰੇ ਉਹ ਬਣੇ ਸੀਗੇ, ਠੀਕ ਆ?
ਹੂੰ ਹਾਂ, ਤੂੰ ਐਂ ਕਰ ਅੱਠ ਸੌ ਦੇ ਦੇ।
ਨਾ ਬਾਈ ਯਾਰ, ਐਂ ਤਾਂ ਧੱਕਾ ਤੇਰਾ ਯਾਰ,
ਕੁਛ ਨਹੀਂ ਹੁੰਦਾ, ਤੂੰ ਅੱਠ ਸੌ ਦੇ ਦੇ।
ਪਰ ਮਰਜ਼ੀ ਆ ਭਰਾਵਾ ਤੇਰੀ।
ਇਹਦਾ ਵੀ ਵਜਨ ਵਧੂਗਾ ਹੀ, ਤੂੰ ਦੇਖ ਲਈ ਚਾਹੇ ਜਾ ਕੇ, ਤੈਨੂੰ ਘਾਟਾ ਨਹੀਂ ਪੈਂਦਾ।
ਲੈ ਬਈ ਯਾਰ ਅੱਠ ਸੌ ਰੁਪਏ, ਠੀਕ ਆ?
ਠੀਕ ਹੈ। ਲੈ ਮਿੱਤਰਾ, ਅੱਜ ਅੰਗਰੇਜ਼ੀ ਦਾ ਜੁਗਾੜ ਹੋ ਗਿਆ।
ਆਏ ਹਾਏ ਰੱਬਾ, ਇਹ ਤਾਂ ਬਾਹਲੀ।
ਅੱਜ ਲਈ ਅੰਗਰੇਜ਼ੀ ਆਪਾਂ। ਇਹਦੀ ਸੂਰਤ ਜਾਏਗਾ ਤੂੰ ਯਾਰ,
ਹਾਂ ਬਾਈ।
ਟਾਇਰਾਂ ਚੋਂ ਤਾਂ ਇਹਦੀ ਹਵਾ ਨਿਕਲੀ ਪਈ ਐ, ਇਹਦੀ ਸੂਰਤ ਕਿਵੇਂ ਜਾਏਗਾ?
ਉਹ ਬਾਈ ਯਾਰ ਤਾਂ ਹੀ ਤਾਂ ਕਹਿਣੇ ਆ ਗਰੀਬ ਬੰਦੇ ਆ ਯਾਰ ਬਾਈ, ਰੇੜੀ ਬਦਲਣ ਵਾਲੀ ਹੋ ਰਹੀ ਹੈਗੀ। ਯਾਰ ਇਹ ਤਾਂ ਸੌਦੇ ਹੋ ਗਏ ਦੋ ਸੌ ਤੇ ਵਧੀਆ ਹੋ ਗਏ, ਤਾਂ ਉਹ ਚੋਂ ਵੀ ਆਪਾਂ ਨੂੰ ਰੁਪਈਏ ਤਾਂ ਬਚ ਰਹਿਣੇ ਆ ਫਿਰ।
ਆਹ ਗੱਤਾ ਜਿਹਾ ਧਰ ਦੇ।
ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਵਧੀਆ ਸੌਦਾ ਹੋ ਗਿਆ ਤਾਂ ਐਤਕੀ ਤਾਂ।
ਖਾਲੀ ਬੋਤਲਾਂ ਵੇਚ, ਪਾਟੀਆਂ ਪੁਰਾਣੀਆਂ ਪੱਲੀਆਂ ਵੇਚ, ਰੱਦੀ ਵੇਚ, ਟੁੱਟਿਆ ਪੁਰਾਣਾ ਕਬਾੜ ਵੇਚ, ਗੱਤਾ ਵੇਚ ਭਾਈ।
ਉਹ ਆਉਂਦਾ ਯਾਰ ਕਬਾੜੀਆ, ਪੁੱਛੀ ਕੀ ਰੇਟ ਲੈਂਦਾ ਸਮਾਨ। ਉਹ ਕਿਵੇਂ ਆ?
ਠੀਕ ਆ ਬਾਈ।
ਕਬਾੜ ਕਬੂੜ ਲੈ ਲੈਣਾ?
ਹਾਂ ਬਾਈ, ਆਪਣਾ ਕੰਮ ਹੀ ਇਹ ਹੈਗਾ।
ਕੀ ਰੇਟ ਆ ਬੋਤਲਾਂ ਬੋਤਲਾਂ?
ਬੋਤਲਾਂ ਬਾਈ, ਖਾਲੀ ਬੋਤਲਾਂ ਛੇ ਰੁਪਏ ਹੈਗੀਆਂ।
ਆ ਜਾ ਫਿਰ ਤੈਨੂੰ ਦੇਈਏ ਸਮਾਨ।
ਚੱਲ ਬਾਈ ਯਾਰ, ਉਧਰ ਆਉਣਾ ਪਊ ਹੁਣ।
ਆ ਉੱਥੇ ਆ ਬਸ ਆਪਣਾ ਬਾਗਲਾ ਨੇੜੇ। ਆ ਆ ਜਾ।
ਠੀਕ ਹੈ ਠੀਕ ਹੈ, ਚੱਲ ਬਾਈ ਮੋੜਾਂ ਯਾਰ ਹੁਣ ਇਹਨੂੰ, ਗਰਮੀ ਵਾਲੀ ਆ ਬਾਈ ਇੱਕ ਤੇ।
ਆ ਨੇੜੇ ਹੀ ਆ ਇੱਥੇ ਆ ਸੀ ਸਾਹਮਣੇ ਆਪਣਾ ਬਾਗਲਾ।
ਹਾਂ ਬਾਈ, ਕਬਾੜ ਤਾਂ ਬਾਈ ਅੱਡੋ ਅੱਡ ਰੇਟ ਹੈਗਾ, ਹੈਗਾ ਤਾਂ ਦੱਸ ਦੀ। ਆ ਗਏ ਬਾਈ, ਇਹ ਤਾਂ ਐਂ ਯਾਰ ਕਿਸੇ ਦਾ ਐ ਨਹੀਂ ਯਾਰ ਬਾਈ ਯਾਰ ਉਹ ਕਰਨਾ।
ਇਹਨਾਂ ਦਾ ਸਮਾਨ ਸਮੂਨ ਆਦਾ
ਹਾਂ ਬਾਈ ਯਾਰ, ਤੱਕੜੀ ਵੱਟਾ ਚੱਕ ਲਿਆ ਆਪਾਂ ਯਾਰ।
ਚਲਾ ਧਰ ਲਾ ਲਿਆ।
ਕਿੱਥੇ ਹੀ ਆ ਬਾਈ? ਇੱਧਰ ਕਿੱਧਰ ਰੱਖ ਰੱਖਿਆ?
ਆਹ ਹੋ ਗਿਆ ਸਮਾਨ ਆਪਣਾ ਕੱਢ ਰੱਖਿਆ ਸੀ ਮੈਂ ਅੱਜ।
ਇੱਧਰ ਕਿੱਧਰ ਰੱਖ ਰੱਖਿਆ ਯਾਰ ਬਾਈ?
ਉਹ ਕੀ ਦੱਸੀਏ, ਘਰੇ ਆਏ ਵੇਚ ਨਹੀਂ ਸਕਦੇ, ਸਮਝਿਆ ਗੱਲ ਜੇ ਤੂੰ ਵੀ।
ਕਿਵੇਂ ਬੁੜੀਆਂ ਬੜੀਆਂ ਲੜਦੀਆਂ ਕਿ?
ਹੋਰ ਆਹ ਦੇਖ ਲੈ, ਆਹ ਸਾਰਾ ਸਮਾਨ ਪਿਆ, ਅੱਡ ਹੀ ਕੱਢ ਲਈਦਾ ਸਾਰਾ। ਕੀ ਕੋਈ ਰੇਟ ਲਏਗਾ ਰੋਡ ਰੋਡ?
ਆ ਬਾਈ ਖਾਲੀ ਬੋਤਲਾਂ ਦਾ ਤੈਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਰੇਟ।
ਉਹ ਸਹੀ ਸਹੀ ਲਾ ਲਾ, ਨਾ ਕਰਿਆ ਕਰ।
ਆ ਤੇਰੀ ਤਾਰ ਆ ਬਾਈ, ਇਹਦਾ ਦੋ ਰੁਪਏ ਊਂ ਵੱਧ ਲਾ ਦਾਂਗੇ ਤਾਂਬੇ ਦੀ ਆ।
ਓਏ ਵਧੀਆ ਵਧੀਆ, ਕਿਵੇਂ Sarpanch?
ਕਿਵੇਂ ਆਇਆ? ਆਪਾਂ ਉੱਥੇ ਜਾਣਾ ਹੈ, ਪਟਵਾਰੀ ਸੱਦੀ ਜਾਂਦਾ ਆਪਾਂ ਨੂੰ।
ਆਹ ਸਮਾਨ ਦਾ ਵੇਚ ਦਈਏ।
ਓਏ ਕਿੱਧਰ ਆ? ਕਿਹਨੂੰ ਵੇਚੀ ਜਾਂਦਾ ਤੂੰ?
ਓਏ ਆ ਆਇਆ ਸੀ ਯਾਰ, ਕਹਿੰਦਾ
ਆਪਣੇ ਪਿੰਡ ਦਿਆਂ ਨੂੰ ਵੇਚਿਆ ਕਰ ਯਾਰ, ਇਹ ਬਾਹਰੋਂ ਆਗਾ। ਕਿੱਥੋਂ ਆ ਬਾਈ ਤੂੰ?
ਉਹ ਮੈਂ ਰੇਟ ਰੂਟ ਦੇਖ ਲੈਂਦਾ ਕਿਵੇਂ ਲਾਉਂਦਾ।
ਬਾਈ ਮੈਂ ਤਾਂ ਸਰਦੂਲਗੜ੍ਹ ਤੋਂ ਆ ਯਾਰ।
ਉਹ ਯਾਰ ਪਹਿਲਾਂ ਠੱਗੀ ਹੋ ਗਈ, ਰੂੜੀ ਠੱਗੀ ਮਾਰ ਕੇ ਲੈ ਗਏ, ਤੱਕੜੀ 'ਚ ਫਰਕ ਹੁੰਦਾ ਇਹਨਾਂ ਦੇ। ਤੇਰੀ ਬੱਟੇ ਚੈੱਕ ਕਰਾ ਯਾਰ।
ਨਾ ਨਾ ਬਾਈ, ਆਪਣੇ ਨਹੀਂ ਬਾਈ, ਆਹ ਦੇਖ ਲੈ ਯਾਰ, ਤੇਰੇ ਸਾਹਮਣੇ ਹੀ ਪਏ ਆ ਯਾਰ।
ਇਹ ਆਹ ਕੀ ਚੀਜ਼ ਆ?
ਇਹ ਬਾਈ ਅਸੀਂ ਬੱਟੇ ਤੋਲ ਕੇ ਰੱਖੇ ਹੋਏ ਆ ਯਾਰ।
ਕਿਹਦੇ ਕਿਹਦੇ ਸਾਹਮਣੇ ਤੋਲੇ ਆ?
ਤੋਲੇ ਤਾਂ ਬਾਈ ਯਾਰ ਇਹ ਤੁਸੀਂ ਤੋਲ ਕੇ ਦੇਖ ਲਓ ਯਾਰ, ਇਹ ਤਾਂ ਅੱਧੀ ਕਿਲੋ ਦਾ ਬੱਟਾ ਬਈ ਆ, ਮੈਂ ਪਹਿਲਾਂ ਵੀ ਕਰਕੇ ਲਿਆਇਆ ਸੌਦਾ ਯਾਰ।
ਸਹਿ- ਪਹਿਲਾਂ ਵੀ ਉਹ ਪਿੱਛੇ ਵੀ ਤੂੰ ਠੱਗੀ ਮਾਰ ਕੇ ਆਇਆ, ਮੇਰੇ ਕੋਲੇ ਆਇਆ ਸੀਗਾ ਮੁੰਡਾ ਉਹ।
ਨਾ ਨਾ ਬਾਈ ਯਾਰ,
ਦੇਖ ਲੈ ਸਮਾਨ ਸਮੂਨ ਚ ਉਹ ਤਾਂ ਨਹੀਂ ਹੈਗਾ।
ਸਮਾਨ ਚੈੱਕ ਕਰਾ ਤੇਰਾ,
ਨਾ ਦੇਖ ਲਓ ਬਾਈ ਯਾਰ।
ਸਮਾਨ ਚੈੱਕ ਕਰ ਯਾਰ ਇਹਦਾ,
ਬੱਟੇ ਬੁੱਟੇ ਉਹ ਕਰ ਲਾ।
ਹੁਣ ਬਾਈ ਇਹ ਫਿਰ ਵੇਚਣਾ ਨਹੀਂ ਕਬਾੜ ਤੋਂ?
ਤੇ ਬੱਟੇ ਤਾਂ ਯਾਰ ਤੇਰੇ ਸਹੀ ਨਹੀਂ ਲੱਗਦੇ ਯਾਰ।
ਕੁਛ ਵੀ ਸਹੀ ਨਹੀਂ ਹੈਗਾ ਇਹਦੇ ਕੋਲੇ ਯਾਰ। ਇਹ
ਚੱਲ ਬਾਈ
ਆਹ ਤੱਕੜੀ ਵੀ
ਠੱਗੀਆਂ
ਮਰਜ਼ੀ
ਕਹੇ ਜਿਹੀ ਲਈ ਫਿਰਦਾ
ਇਹ
ਆ ਤੇਰੀ ਯਾਰ।
ਯਾਰ।
ਠੱਗੀਆਂ ਮਾਰਦਾਗਾ। ਚੱਲ ਇਹ ਤੇਰਾ ਦੂਸਰਾ ਸਮਾਨ ਚੈੱਕ ਕਰਾ
ਚੱਲ ਬਾਈ ਦਿਖਾ ਦੇਣਾਗਾ, ਚਲੋ
ਮੈਂ ਤਾਂ ਸਾਹਮਣਾ ਯਾਰ, ਮੈਂ ਦੇਖ ਤੁਹਾਡਾ ਕੀ ਵੇਚਦਾ ਹੈ।
ਦੇਖ ਲੈ ਬਾਈ ਯਾਰ, ਕਿਉਂ ਯਾਰ ਗਰੀਬ ਬੰਦੇ ਨਾਲ ਐਂ ਕਰਦੇ ਹੋ ਯਾਰ?
ਤੂੰ। ਤੂੰ ਚੱਲ ਯਾਰ, ਥ- ਮੇਰੀ ਜ਼ਿੰਮੇਵਾਰੀ ਆ, ਮੈਂ ਪਿੰਡ ਦਾ Sarpanch ਆ ਯਾਰ।
ਬਾਈ ਯਾਰ ਗਰੀਬ ਬੰਦੇ ਨਾਲ ਕਿਉਂ ਐਂ ਕਰਦੇ ਹੁੰਦੇ ਹੋ ਯਾਰ?
ਠੱਗੀ ਥੋੜੀ ਮਾਰਨੀ ਆ। ਚੱਲ ਦਿਖਾ ਮੈਨੂੰ ਕਿੱਥੇ ਆ ਤੇਰਾ। ਪਹਿਲਾਂ ਤੂੰ ਇੱਕ ਪਹਿਲਾਂ ਠੱਗੀ ਮਾਰਿਆ ਆ ਤੇ ਮਗਰਲੇ ਪਿੱਛੇ ਜੇ।
ਨਾ ਬਾਈ ਯਾਰ, ਰੇਟ ਸੌਦਾ ਖੋਲ ਕੇ ਗੱਲ ਅਗਲੇ ਨਾਲ ਕਰਕੇ ਫੇਰ ਲੈ ਕੇ ਆਇਆ ਬਾਈ ਸੌਦਾ ਅਗਲੇ ਤੋਂ, ਠੀਕ ਆ ਕਬਾੜ।
ਆਹ ਖੜੀ ਆ ਤੇਰੀ ਰੇਹੜੀ।
ਹਾਂ ਬਾਈ ਆਹ ਖੜੀ ਹੈਗੀ।
ਸਮਾਨ ਹੀ ਵਾਹਵਾ ਲਈ ਫਿਰਦਾ Sarpanch ਇਹਦਾ।
ਆਹ ਕਿਹਦਾ ਚੋਰੀ ਚੱਕਿਆ, ਪਹਿਲਾਂ ਮੈਨੂੰ ਐਂ ਦੱਸ।
ਬਾਈ ਚੋਰੀ ਚੋਰੀ ਕੁਛ ਨਹੀਂ ਚੱਕਿਆ ਯਾਰ।
ਇਹ ਤਾਂ ਕੋਈ ਉਹੀ ਨਹੀਂ ਵੇਚਦਾ ਯਾਰ।
ਉਹ ਬਾਈ ਯਾਰ ਸਮਾਨ ਕਾਹਨੂੰ ਯਾਰ ਗਰੀਬ ਮਾਰ ਕਰਦੇ ਹੋ ਯਾਰ।
ਇਹ ਵਧੀਆ ਲੋਹਾ ਪਿਆ ਦੇਖ, ਉਹ ਨਵੇਂ ਵਧੀਆ ਪਏ ਨੇ ਯਾਰ, ਆਹ ਜਮੀ ਨਵੇਂ ਵਰਗੀ ਪਿਆ ਦੇਖ।
ਹਾਂ,
ਉਹ
ਆਹ
ਨਵੇਂ ਵਰਗੇ ਇਹ ਤਾਂ ਇਹਦਾ
ਨਹੀਂ
ਕਿਹੜਾ ਕਰਿਆ?
ਤੂੰ
ਬਾਈ, ਇਹ ਮੈਂ ਅਗਲੇ ਤੋਂ ਮੂਵੀ ਬਾਈ ਤੋੜ ਕੇ ਨਹੀਂ ਲਿਆਂਦੇ, ਮੂਵੀ ਲਿਆਂਦੇ ਹੈਗੇ ਸੌਦਾ ਕਰਕੇ।
ਇਹ ਕਿਹਦੇ ਘਰ?
ਕਿਹੜੇ ਘਰ ਤੋਂ ਲਿਆਂਦੇ ਆ?
ਇਹ ਤਾਂ ਬਈ ਉਧਰੋਂ ਹੋ ਯਾਰ ਬਈ, ਅਸੀਂ ਬਾਹਰੋਂ ਬੰਦੇ ਆਏ ਆ, ਸਾਨੂੰ ਕੀ ਪਤਾ ਬਈ ਕੌਣ ਆ ਯਾਰ ਹਨਾ।
ਨਾਲੇ ਮੈਂ ਤੁਹਾਨੂੰ ਕਿੰਨੇ ਵਾਰੀ ਆਖਿਆ, ਤੁਸੀਂ ਬਾਹਰਲਿਆਂ ਨੂੰ ਨਾ ਵੇਚਿਆ ਕਰੋ।
ਕੋਈ ਤਾਂ ਤੁਰਿਆ ਆਉਂਦਾ ਸੀ ਯਾਰ, ਮੈਂ ਥੋੜਾ ਜਿਹਾ ਕਬਾੜਾ ਵੇਚ ਦਈਏ।
ਤੁਰਿਆ ਪਿੰਡ ਦੇ ਬੰਦੇ ਨੂੰ ਤਾਂ ਆਪਾਂ ਸੌ ਉਹ ਆਗਾ।
ਉਹ ਤਾਂ ਹੈਗਾ ਪਿੰਡ,
ਆਹ ਸਮਾਨ ਆ ਬਾਈ।
ਹੁਣ ਇਹਦੇ ਕੋਲੇ ਆ ਦੇਖ ਬੱਟ, ਆਹ ਦੇਖ ਬੱਟੇ, ਦੇਖ ਬੱਟੇ, ਇਹ ਅੱਧਾ ਕਿਲੋ ਦਾ ਨਹੀਂ ਯਾਰ।
ਪਰ ਤਾਂ ਪਿੰਡ ਵਾਲੇ ਪੱਕੀ ਵੇਚਦੇ ਸੀ। ਉਹ ਤਾਂ ਮੇਰੇ ਸਾਹਮਣੇ ਹੀ ਕੱਢਿਆ, ਹੁਣੀ ਕੱਢਿਆ ਤਾਂ ਆਏ ਤੋਂ, ਮੈਨੂੰ ਤਾਂ ਪਤਾ ਨਹੀਂ ਸੀ ਆਇਆ ਕੰਮ ਕਰੀ ਜਾਂਦਾ ਇਹ।
ਬਾਈ ਯਾਰ ਹੁਣ ਮੈਂ ਬਾਗ ਜਾਨਾ ਯਾਰ, ਜੇ ਨਹੀਂ ਆ ਉਹ ਤੁਹਾਨੂੰ ਯਾਰ ਨਹੀਂ ਕਬਾੜ ਵੇਚਣਾ ਤੁਸੀਂ ਯਾਰ।
ਬਸ ਚੱਲ ਚੱਲ ਜਾ ਯਾਰ, ਜਾ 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 ਯਾਰ, ਤੂੰ ਠੱਗੀ ਮਾਰੀ ਜਾਂਦਾ ਇੱਥੇ।
ਚਲੋ ਫਸ ਗਈ ਸੀ Sarpanch ਅੱਜ ਤਾਂ ਨਾ।
ਹੋਰ ਯਾਰ।
ਕਿਆ ਤਾਂ Sarpanch ਆ ਯਾਰ, ਕੰਡੀ ਹੋਰ ਹਿਸਾਬ ਦਾ ਲਈ ਫਿਰਦਾ ਸੀ ਉਹ ਤਾਂ।
ਅੱਛਾ, ਉਹਦੇ ਕੋਲ ਕੰਡਾ ਕਿਹੜਾ ਸੀਗਾ ਯਾਰ?
ਉਹ ਮੈਂ ਤਾਂ ਪੈਪਾ ਪੂਪਾ ਵੇਚਦਾ ਸੀ, ਮੈਂ ਤਾਂ ਵਧੀਆ ਬਚ ਗਿਆ।
ਉਹ ਯਾਰ ਪਿੰਡ ਦੇ ਬੰਦੇ ਨੂੰ ਦੇਵੇ, ਰੇਟ ਦਾ ਵੀ ਫਰਕ ਪੈਂਦਾ।
ਚਲੋ
ਜੇ ਆਪਾਂ ਉਹਨੂੰ ਲੰਬ ਬਾਂਹ ਫੜ ਲਾਂਗੇ ਉਹਦੀ ਤਾਂ।
ਮੈਨੂੰ ਐ ਸੀ ਅੱਜ ਘਰੇ ਨਹੀਂ ਸੀ ਕੋਈ, ਮੈਂ ਟਪਾ ਦੀਏ ਸਮਾਨ ਥੋੜਾ ਵਾਹਵਾ ਪਿਆ ਸੀ ਮੇਰੇ ਕੋਲ ਤਾਂ ਸਮਾਨ, ਉਧਰ ਵਾਧੂ ਪਿਆ ਸੀ।
ਉਹ ਜਾ ਯਾਰ, ਤੇਰੇ ਅੱਗੇ ਤੋਂ ਨਾ ਇਹੋ ਜਿਹਾ ਕੰਮ ਕਰੀ, ਅੱਗੇ ਤੋਂ ਨਾ ਇਹੋ ਜਿਹਾ ਕੰਮ ਕਰੀ।
ਚੱਲ ਅੱਗੇ ਪਿੰ- ਮੈਂ ਤਾਂ ਪਹਿਲਾਂ ਪਿੰਡ ਵਾਲਿਆਂ ਨੂੰ ਵੇਚਦਾ ਸੀ, ਮੈਂ ਚੱਲ ਅੱਜ ਘਰੇ ਨਹੀਂ ਕੋਈ।
ਚੱਲ ਆਪਾਂ ਉੱਥੇ ਚੱਲ ਦਿਆਂਗੇ ਪਟਵਾਰੀ ਕੋਲੇ।
ਚੱਲ ਜਾ ਪਟਵਾਰੀ ਵੀ ਉਡੀਕੀ ਜਾਂਦਾ ਉਹ ਹਨਾ।
ਹੂੰ, ਚੱਲ ਤੇਰਾ।
ਚੱਲ ਟਾਈਮ ਤਾਂ ਹੀ ਨਾਲ ਵਾਲਾ।